Amritsar ਦੇ busstand ਦੇ ਉੱਤੇ ਗੋ//ਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਕਿ ਇੱਕ ਸ਼ਖਸ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਮਾਮਲਾ ਉਸ ਵੇਲੇ ਹੈ ਕਿ ਜਦੋਂ ਕਾਹਲੋਂ ਬੱਸ ਟਰਾਂਸਪੋਰਟ ਸਰਵਿਸ ਦਾ ਇੱਕ EMPLOYEE ਜਦ busstand ਤੇ ਪਹੁੰਚਦਾ ਹੈ ਤਾਂ ਤਿੰਨ ਨੌਜਵਾਨ ਉਹਦੇ ਤੇ ਅਚਾਨਕ ਆ ਕੇ ਹਮਲਾ ਕਰ ਦਿੰਦੇ ਨੇ ਤੇ ਉਸ ਤੋਂ ਬਾਅਦ ਤਕਰੀਬਨ 14 ਦੇ ਕਰੀਬ ਗੋ//ਲੀਆਂ ਉੱਥੇ ਚੱਲਦੀਆਂ ਨੇ, ਜਿਸ ਦੇ ਵਿੱਚ ਕਿ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਪਿਛਲੇ ਕੁਝ ਦਿਨਾਂ ਤੋਂ ਇਹਨਾਂ ਨੂੰ ਕੁਝ ਫਿਰੌਤੀ ਦੀ ਕਾਲਸ ਆ ਰਹੀਆਂ ਸੀ, ਜਿਸ ਨੂੰ ਲੈ ਕੇ ਇਸ ਦੀ ਸ਼ਿਕਾਇਤ ਜਿਹੜੀ ਹੈ Amritsar ਦੇ ਰਾਮਬਾਗ ਅਤੇ ਮਜੀਠਾ ਥਾਣੇ ਦੇ ਵਿੱਚ ਕੀਤੀ ਗਈ ਸੀ। ਲੇਕਿਨ ਅੱਜ ਸਵੇਰੇ ਅਚਾਨਕ ਜਦੋਂ ਮੱਖਣ ਸਿੰਘ ਨਾਮ ਦਾ ਸ਼ਖਸ ਜਿਹੜਾ ਹੈ ਇੱਥੇ ਪਹੁੰਚਦਾ ਹੈ ਤਾਂ ਉਸ ਦੇ ਉੱਤੇ ਇਹ ਹਮਲਾ ਕੀਤਾ ਗਿਆ, ਜਿਸ ਦੇ ਵਿੱਚ ਕਿ ਉਸ ਦੀ ਮੌਤ ਹੋ ਗਈ ਹੈ। ਤੇ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਪੂਰੇ ਇਲਾਕੇ ਦੀ ਛਾਣਬੀਣ ਸ਼ੁਰੂ ਕਰ ਦਿੱਤੀ ਹੈ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਪੁਲਿਸ ਜਿਹੜੀ ਹੈ ਉਹ ਮੌਕੇ ਤੇ ਇਨਵੈਸਟੀਗੇਸ਼ਨ ਕਰ ਰਹੀ ਹੈ ਔਰ ਦੇਖ ਰਹੀ ਹੈ ਕਿ ਕਿਹੜੇ ਰਸਤੇ ਤੋਂ ਪੁਲਿਸ ਇਸ ਨੌਜਵਾਨ ਜਿਹੜੇ ਇੱਥੇ ਪਹੁੰਚਦੇ ਨੇ ਤੇ ਉਸ ਤੋਂ ਬਾਅਦ ਉਹਨਾਂ ਵੱਲੋਂ ਇਹ ਪੂਰਾ ਕਾਰਨਾਮਾ ਕੀਤਾ ਜਾਂਦਾ ਹੈ। ਦੱਸਣਾ ਚਾਹਾਂਗੇ, ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਦੀ ਸਥਿਤੀ ਲਗਾਤਾਰ ਵਿਗੜਦੀ ਜਾ ਰਹੀ ਹੈ। ਕੱਲ੍ਹ ਬੰਗਾ ਦੇ ਵਿੱਚ ਇੱਕ ਮਾਮਲਾ ਸਾਹਮਣੇ ਆਇਆ ਸੀ, ਜਿਸ ਦੇ ਵਿੱਚ ਕਿ busstand ਦੇ ਨੇੜੇ ਘੇਰ ਕੇ ਇੱਕ ਕਾਰ ਦੇ ਉੱਤੇ ਹਮਲਾ ਕੀਤਾ ਗਿਆ ਸੀ ਤੇ ਉਸ ਤੋਂ ਬਾਅਦ ਅੱਜ ਦੂਸਰੇ ਦਿਨ Amritsar ਦੇ ਵਿੱਚ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਭੀੜ ਭਾੜ ਵਾਲੇ busstand, ਜਿੱਥੋਂ ਕਿ ਚੰਡੀਗੜ੍ਹ ਡਿਪੂ ਦੀਆਂ ਬੱਸਾਂ ਜਾਂਦੀਆਂ ਨੇ, ਉੱਥੇ ਜਿਹੜਾ ਹੈ ਹਮਲਾ ਕੀਤਾ ਗਿਆ, ਜਿਸ ਦੇ ਵਿੱਚ ਕਿ ਇੱਕ ਸ਼ਖਸ ਜਿਹੜਾ ਹੈ ਉਸ ਦੀ ਮੌਤ ਹੋ ਗਈ ਹੈ ਔਰ ਇੱਕ ਸ਼ਖਸ ਜਿਹੜਾ ਹੈ ਫੱਟੜ ਦੱਸਿਆ ਜਾ ਰਿਹਾ ਹੈ। ਇੱਕ ਵਾਰ ਫਿਰ ਦੱਸਣਾ ਚਾਹਾਂਗੇ ਕਿ ਮਾਮਲਾ ਸਵੇਰੇ 10 ਵਜੇ ਦੇ ਕਰੀਬ ਦਾ ਹੈ ਕਿ ਜਦੋਂ ਇਹ ਸ਼ਖਸ ਆਪਣੇ ਕਾਊਂਟਰ ਤੇ ਆਇਆ, ਜਿਸ ਵੇਲੇ ਕਿ ਉਸਨੇ ਆਪਣੀ ਬੱਸਾਂ ਦੀ ਨਿਗਰਾਨੀ ਕਰਨੀ ਹੁੰਦੀ ਹੈ, ਤਾਂ ਉਸ ਤੋਂ ਬਾਅਦ ਜਦੋਂ ਉਹ ਇੱਥੇ ਪਹੁੰਚਦਾ ਹੈ ਤਾਂ ਅਚਾਨਕ ਤਿੰਨ ਨੌਜਵਾਨ, ਜਿਨ੍ਹਾਂ ਨੇ ਮੂੰਹ ਤੱਕ ਨਹੀਂ ਸੀ ਢੱਕੇ ਹੋਏ, ਉਹਨਾਂ ਨੇ ਆ ਕੇ ਲਗਾਤਾਰ ਹਮਲਾ ਕਰ ਦਿੱਤਾ ਤਾਂ ਉਸ ਤੋਂ ਬਾਅਦ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਤਾਂ ਇਹ ਤਸਵੀਰਾਂ ਇਸ ਵੇਲੇ ਤੁਹਾਨੂੰ ਅਸੀਂ Amritsar ਦੇ busstand ਤੋਂ ਦਿਖਾ ਰਹੇ ਹਾਂ ਕਿ ਇਸ ਵੇਲੇ ਕਿਸ ਤਰ੍ਹਾਂ ਦਾ ਇੱਥੇ ਘਟਨਾਕ੍ਰਮ ਹੋਇਆ। ਤੇ ਉਸ ਤੋਂ ਬਾਅਦ ਜਿਹੜਾ ਮੱਖਣ ਸਿੰਘ ਨਾਮ ਦਾ ਸ਼ਖਸ ਹੈ, ਉਸ ਨੂੰ ਜਿਹੜਾ ਹੈ Amritsar ਦੇ ਅਮਨਦੀਪ ਹਸਪੀਟਲ ਵਿੱਚ ਦਾਖਲ ਕਰਾਇਆ ਗਿਆ, ਲੇਕਿਨ ਉਦੋਂ ਤੱਕ ਉਸ ਦੀ ਮੌਤ ਹੋ ਚੁੱਕੀ ਸੀ। ਇਸ ਮਾਮਲੇ ਦੇ ਵਿੱਚ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਦੂਸਰੇ ਪਾਸੇ ਬੱਸ ਦੇ ਜਿਹੜੇ ਕੰਪਨੀ ਦੇ ਮਾਲਕ ਨੇ, ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਹਨਾਂ ਦੇ ਸਾਰੇ EMPLOYEES ਨੂੰ ਲਗਾਤਾਰ ਕਰੋੜਾਂ ਰੁਪਏ ਦੀ ਫਿਰੌਤੀ ਦੇ ਫੋਨ ਆ ਰਹੇ ਸੀ, ਜਿਸ ਕਰਕੇ ਅੱਜ ਇਹ ਹਮਲਾ ਕੀਤਾ ਗਿਆ ਹੈ ਔਰ ਇਸ ਬਾਬਤ ਪੁਲਿਸ ਨੇ ਜਿਹੜਾ ਹੈ ਪਰਚਾ ਦਰਜ ਕਰ ਦਿੱਤਾ ਹੈ। ਆਓ ਜਾਣਦੇ ਹਾਂ ਕੀ ਕਹਿਣਾ ਇਸ ਮਾਮਲੇ 'ਚ ਪੁਲਿਸ ਦੇ ਅਧਿਕਾਰੀਆਂ ਦਾ।
ਹੋਇਆ ਮੱਖਣ ਹੈਗਾ ਮੁੰਡਾ ਕਾਹਲੋਂ ਟਰਾਂਸਪੋਰਟ ਦਾ, ਉਹਦੀ ਡੈਥ ਹੋ ਗਈ ਹੈ। ਗੋਲੀਆਂ ਵੱਜੀਆਂ ਸੀਗੀਆਂ। ਇੱਥੇ ਅਮਨਦੀਪ ਹਸਪੀਟਲ ਬੋਡੀ ਲੈ ਆਏ ਸੀ, ਜਦੋਂ ਇੱਥੇ ਆਏ ਇਸ ਤੋਂ ਬਾਅਦ ਡੈਥ ਹੋ ਗਈ ਸੀ। ਬਾਕੀ ਅਸੀਂ ਮੌਕੇ ਤੇ ਹਾਂ।
ਸਰ, CCTV ਕੈਮਰੇ ਚੈੱਕ ਕੀਤੇ ਜਾ ਰਹੇ ਨੇ busstand ਦੇ?
ਹਰ ਤਰ੍ਹਾਂ ਦੀ ਇਨਵੈਸਟੀਗੇਸ਼ਨ 'ਚ ਜੋ ਰਿਕੁਆਇਰਮੈਂਟਸ ਹੁੰਦੀਆਂ, ਉਹ ਸਾਰੀਆਂ ਅਸੀਂ ਕਰ ਰਹੇ ਹਾਂ। ਆਪਣੀਆਂ ਟੀਮਾਂ ਸਾਡੀਆਂ ਲੱਗੀਆਂ ਹੋਈਆਂ ਨੇ ਅਲੱਗ ਤੇ ਜਲਦੀ ਦੋਸ਼ੀਆਂ ਤੱਕ ਅਸੀਂ ਪਹੁੰਚ ਜਾਣਾ।
ਸਰ, ਕਿੰਨੀਆਂ ਗੋਲੀਆਂ ਚੱਲੀਆਂ ਜੀ busstand ਦੇ ਉੱਪਰ?
ਗੋਲੀਆਂ ਐਗਜ਼ੈਕਟਲੀ ਨਹੀਂ ਪਤਾ ਹੈਗਾ, ਵੈਸੇ 4-5 ਦਾ ਜੇ ਕਲੀਅਰ ਹੋਇਆ। ਬਾਕੀ
ਕਿੰਨੇ ਜਾਣੇ ਦੇ ਗੋਲੀ ਲੱਗੀ ਆ ਜੀ ਉੱਥੇ?
ਇੱਕੋ ਹੀ ਜਿਹੜਾ ਇੰਜਰਡ ਹੋਇਆ, ਇਹਨਾਂ ਦੇ ਬਾਅਦ ਚ ਇੱਥੇ ਆ ਕੇ ਡੈਥ ਹੋ ਗਈ ਸੀ।
ਫਾਇਰਿੰਗ ਦਾ ਇਨਸੀਡੈਂਟ ਕੀ ਹੋਇਆ?
ਦੇਖੋ, ਇਹ ਸਾਰੀ ਇਨਵੈਸਟੀਗੇਸ਼ਨ ਦਾ ਪਾਰਟ ਹੈ, ਜੋ ਬਿਆਨ ਅਸੀਂ ਲਵਾਂਗੇ, ਲੈ ਕੇ ਫਿਰ ਉਹਦੇ ਹਿਸਾਬ ਨਾਲ ਤਫਤੀਸ਼ ਕਰ
ਸਰ, ਇਹਦੇ ਵਿੱਚ ਜ਼ਿੰਮੇਵਾਰੀ ਵੀ ਚੁੱਕੀ ਗਈ ਹੈ ਜੀ ਕਿਸੇ ਦੇ ਵੱਲੋਂ?
ਉਹ ਸਾਰੇ ਵੇਖਦੇ ਆ ਜੀ, ਅਜੇ ਸਾਡੇ ਤੱਕ ਤਾਂ ਨਹੀਂ ਇੱਦਾਂ ਦੀ ਕੋਈ ਆਈ, ਕਰਦੇ ਹਾਂ।
ਇਹ ਝਗੜਾ ਕੀ ਹੈ ਜੀ ਇਹਨਾਂ ਦਾ? ਟਾਈਮਿੰਗ ਨੂੰ ਲੈ ਕੇ ਗੱਲ ਕੀਤੀ ਜਾ ਰਹੀ ਹੈ, ਝਗੜਾ ਟਾਈਮਿੰਗ ਨੂੰ ਲੈ ਕੇ ਜਾਂ ਫਿਰ ਕੁਝ ਹੋਰ ਆ?
ਦੇਖੋ, ਅਜੇ ਕੁਛ ਨਹੀਂ, ਅਜੇ ਬਿਆਨ ਉਹਨਾਂ ਦੇ ਹੋ ਜਾਣਗੇ। ਬਿਆਨ ਹੋਣ ਤੋਂ ਬਾਅਦ ਜੋ ਵੀ ਇਨਵੈਸਟੀਗੇਸ਼ਨ ਹੈਗੀ ਆ, ਉਹਨੂੰ ਅਕੋਰਡਿੰਗਲੀ ਕਰਾਂਗੇ। ਜੋ ਵੀ ਐਸ ਪਰ ਲਾ ਬਣਦਾ ਹੈਗਾ, ਉਹ ਕਰਾਂਗੇ।
ਸਰ ਬੰਦੇ ਦੀ, ਅੱਛਾ ਸਰ, ਇਹ ਜਿਹੜੇ ਬੰਦਾ ਅੰਦਰ ਆਇਆ ਉਹਦਾ ਪੋਜੀਸ਼ਨ ਕੀ ਹੈ?
ਬਾਕੀ ਇਹਦੇ ਜੇ ਦੋਸ਼ੀਆਂ ਨੂੰ ਅਸੀਂ ਜਲਦੀ ਫੜ ਲੈਣਾ।
ਜਿੰਦਾ ਮਰ ਗਿਆ, ਕੀ ਪੋਜੀਸ਼ਨ ਹੈ ਸਰ, ਦੱਸੋ ਤੇ ਸਹੀ।
ਨਹੀਂ, ਉਹਦੀ ਉਹ ਡੈਥ ਹੋ ਗਈ, ਡੈਥ ਹੋ ਗਈ ਬੰਦੇ ਦੀ।
ਹਾਂਜੀ, ਤੇ ਸਰ ਉਹਦਾ ਨਾਂ ਕੀ ਸੀ, ਕਿੱਥੋਂ ਰਹਿਣ ਵਾਲਾ ਸੀ, ਕੀ ਕਰਦਾ ਸੀ?
ਮੱਖਣ ਸਿੰਘ, ਮੱਖਣ ਸਿੰਘ, ਮੱਖਣ ਸਿੰਘ ਉਹਨਾਂ ਦਾ ਵਰਕਰ ਸੀਗਾ ਜਿਹੜੀ ਕਾਲੋਂ ਟਰਾਂਸਪੋਰਟ ਦਾ।
ਅੱਛਾ ਸਰ, ਕਹਿੰਦੇ ਫਿਰੌਤੀ ਮੰਗੀ ਜਾ ਰਹੀ ਸੀ, ਉਹ ਕੋਈ ਏਦਾਂ ਦੀ ਗੱਲ ਸਾਹਮਣੇ ਆਈ ਹੈ ਸਰ, ਪੁਲਿਸ ਨੂੰ ਬਾਰੇ ਪਤਾ ਸੀ ਇਸ ਬਾਰੇ ਜੀ?
ਹਾਂਜੀ। ਉਹ ਯਾਰ ਅਜੇ ਮੈਂ ਕਿਹਾ ਬਿਆਨ ਹੋ ਰਿਹਾ, ਜੋ ਵੀ ਅਜੇ ਸਾਨੂੰ ਬਿਆਨ ਜਦੋਂ ਦੇਣਗੇ ਫਿਰ ਕਲੀਅਰ ਹੋਏਗਾ। ਅਜੇ ਕੁਝ ਕਲੀਅਰ ਨਹੀਂ ਹੋਇਆ, ਅਜੇ ਉਹ ਥੋੜ੍ਹੇ ਜਿਹੇ ਘਬਰਾਏ ਹੋਏ ਨੇ, ਅਜੇ ਬਿਆਨ ਨਹੀਂ ਕੋਈ ਦੇ ਰਿਹਾ।
ਅੱਛਾ ਸਰ, ਇੱਕ ਫਾਇਰਿੰਗ ਇਨਸੀਡੈਂਟ ਹੋਇਆ ਕਿੱਥੇ ਐਗਜ਼ੈਕਟਲੀ ਕੋਈ?
ਬੱਸ ਅੱਡੇ ਦੇ ਵਿੱਚ ਹੋਇਆ ਕਰੀਬ 10 ਵਜੇ।
ਸਰ, ਛੇਹਰਟੇ ਵੀ ਹੋਇਆ ਜੀ।
ਹਾਂਜੀ, ਉਧਰ ਵੀ ਕਾਰਵਾਈ ਲੱਗ ਚੱਲ ਰਹੀ ਕਰ, ਉਹ ਵੀ ਮੈਂ ਦੱਸ ਦਿੰਦਾ, ਪਹਿਲਾਂ ਇੱਧਰ ਕਰ ਲਈ ਇੱਕ ਵਾਰ।
ਸਰ, ਛੇਹਰਟੇ ਕੀ ਮਾਮਲਾ ਜੀ ਪੂਰਾ, ਉਹ ਵੀ ਦੱਸ ਦਿਓ ਜੀ ਨਾਲ ਹੀ, ਕਿਉਂਕਿ ਤੁਸੀਂ
ਸਰ, ਇਹਦੇ ਵਿੱਚ ਜਿਹੜਾ ਹੈਗਾ ਕਿ ਅੰਦਰ ਕਿੰਨੇ ਬੰਦੇ ਆਏ ਸੀ ਜਿਨ੍ਹਾਂ ਨੇ ਗੋਲੀ ਚਲਾਈ, ਕੋਈ ਦੱਸੋ ਤੇ ਸਹੀ ਸਰ। ਸਰ ਕਿੰਨੇ ਬੰਦੇ ਅੰਦਰ ਆਏ ਸੀ?
ਯਾਰ, ਤਿੰਨ ਬੰਦੇ ਸੀਗੇ ਬੱਸ ਅੱਡੇ, ਤੁਹਾਨੂੰ ਦੱਸਤਾ, ਤੁਸੀਂ ਪੈਨਿਕ ਨਾ ਹੋਵੇ ਤਾਂ ਦੱਸਿਆ, ਤਿੰਨ ਬੰਦੇ ਸੀਗੇ ਔਰ ਬੰਦਿਆਂ ਦੀ ਕਾਫੀ ਹੱਦ ਤੱਕ ਆਇਡੈਂਟੀਫਿਕੇਸ਼ਨ ਹੋ ਗਈ ਹੈ, ਜਲਦੀ ਗ੍ਰਿਫਤਾਰ ਕਰ ਲਓ।
ਸਰ, ਛੇਹਰਟੇ ਵਾਲਾ ਮਾਮਲਾ ਵੀ ਨਾਲ ਦੇ ਨਾਲ ਕਲੀਅਰ ਕਰ ਦਿਓ ਕਿ ਕੀ ਹੋਇਆ ਜੀ ਉੱਥੇ।
ਉਹ ਵੀ ਕਰ ਲੈਣੇ ਜੋ ਨਿਸ਼ਾਨ ਇੱਕ ਬੰਦਾ ਹੈਗਾ, ਉਹਨੇ ਕਰਵਾਇਆ ਹੈਗਾ ਜਿਹੜਾ ਜੋ ਲਾਗ ਲੜ ਸੀ, ਉਹ ਵੈਸੇ ਉਹਨਾਂ ਦਾ ਘਰੇਲੂ ਮੈਟਰ ਸੀਗਾ ਤੇ ਉਹ ਕਰ ਰਹੇ ਆ, ਉਹ ਵੀ ਸਾਰੀ ਕਰ ਰਹੇ।
ਠੀਕ ਹੈ ਜੀ।